ਇਹ ਕੀ ਹੁੰਦਿਆ ਆ ਵੇਖੋ ਜੀ ਆ ਟੀਕੇ ਲਾਉਂਦੇ ਆ
ਮਾਲਾ
ਹਾਂ
ਸੋਫਟੀ ਰੋਡ ਆ ਕੀ ਕਰਨੇ ਆ ਤੂੰ ਹੈ?
ਚਲੋ ਕੋਨੇ ਬਖਸ਼ੋ ਕੋਨੇ
ਕੀ ਕੀ ਕਰਨੇ ਆ
ਕੀ ਹੋ ਗਈ
ਚੱਲ ਕੋਈ ਨਹੀਂ ਬਖਸ਼ ਲੋ ਜਾਣ ਦਾ
ਕੀ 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 ਕੀ
ਭਰਾ ਦੱਸ।
ਚਲੋ ਕੋਈ ਨਹੀਂ
ਕੀ ਕਰਨ ਦੀ ਏ ਕੀ ਕਰਨੀ ਨੀ ਤੂੰ ਕੀ ਕੀ ਕਰਨੀ ਤੂੰ ਮਾਰਨਾ ਹੀ ਬੁਖਾਰ ਸੂਈ ਫਾਟੀ ਦਾ ਕਿੱਥੇ ਇਹਨੂੰ ਚੁਕਾਓ ਪੁਲਿਸ ਨੇ ਸਟੱਟ ਥਾਣੇ ਲਗਾਓ ਫੋਨ ਲਾਈ ਓਏ ਪੁਲਿਸ ਨੂੰ ਫੋਨ ਲਾ ਲਾ ਫੋਨ ਪੁਲਿਸ ਨੂੰ ਚੱਲ ਬੁਲਾ ਆ ਵੇਖੋ ਜੀ ਆ ਟੀਕਾ ਫੜਿਆ ਨੇ ਹੱਥ ਦੇ ਵਿੱਚ ਰੁਕ ਜਾ ਰੁਕ ਜਾ ਇੱਕ ਮਿੰਟ ਰੁਕ।
ਇਹ ਮੇਰਾ ਸੋਟਾ ਨਾ ਮਾਰ ਤੈਨੂੰ ਅੰਨਾ ਕੋਈ ਟੁੱਟੀ ਮੇਰੀ ਬਾਂਹ ਚ ਕੋਈ ਨਹੀਂ ਟਿਕਾ ਤੂੰ ਘਰ ਫੋਨ ਕਿੰਨੂੰ ਕਰਨਾ ਈ ਘਰ ਫੋਨ ਕਿਹੜੇ ਐਸਐਚਓ ਨੂੰ ਕਰਨਾ ਈ ਮੈਂ ਕਰਦੀ ਆ ਖਲੋ ਜਾ ਕਹਿ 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 ਜਿੰਨੂੰ ਕਹਿਣਾ ਕਹਿ ਤੂੰ ਡਾਂਗ ਮਾਰੀ ਨਾ ਤੈਨੂੰ ਮੈਂ ਦਾ ਡੰਡਿਆਂ ਨੂੰ ਨੱਚਾ ਲਗਾ ਜਾਂ ਤੇ ਪੱਲਿਓ ਕਰਕੇ
ਤੇ ਕਿੱਥੇ ਮਹਾਰਾਜ ਫਿਰ ਪਬਲਿਕ ਹੈ ਮਹਾਰਾਜ
ਇੱਕ ਮਿੰਟ ਰੁਕ ਰੁਕ ਫਿਰ ਓਏ ਫੋਨ ਲਾ ਥਾਣੇ ਫੋਨ ਲਾਈ 112 ਨੇ ਫੋਨ ਲਾ ਚੱਲ ਚੱਲ ਮੋਟਰ ਫੜ ਚੱਲ ਚਲੀਏ ਬਹਿ ਭਾਪੇ ਨੂੰ ਬਾਹ ਨਾਲ ਚੱਲ ਆ ਚੱਲ ਆ
ਕੋਈ ਸਾਨੂੰ ਪੈਸੇ ਦਿੰਦਾ ਲਾਲਾ ਉਠਾਣਾ ਫਿਰ ਮਾਲ ਮੰਡੀ ਚੱਲ ਆ ਚੱਲੀਏ ਚੱਲ ਆ ਮਾਲ ਮੰਡੀ ਉਹਨਾਂ ਨੂੰ ਪਤਾ ਰੋਜ਼ ਕਰਦੇ ਨਸ਼ਾ ਉਹਨਾਂ ਨੂੰ ਪਤਾ ਰੋਜ਼ ਨਸ਼ਾ
ਉਹ ਚਲੋ ਛੱਡੋ ਫਿਰ
ਕਿਹਦੇ ਕੋਲ ਲੈ ਕੇ ਆਈ ਹੈ ਕਿਹਦੇ ਕੋਲ ਲੈ ਕੇ ਆਈ ਹੈ ਕਿਹਦੇ ਕੋਲ
ਕਰਦੇ ਆ ਜੀ
ਕੀ ਪਤਾ ਕਿੱਥੋਂ ਨੀ ਕਿੱਥੋਂ
ਲੈ ਕੇ ਆਈ ਹੈ?
ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ
ਲਿਆਉਂਦੀ ਐ
ਤੂੰ ਕਿਹਦੇ ਕੋਲ ਲੈ ਕੇ ਆਈ ਦੱਸ ਇੱਧਰ ਆ ਕਿੱਥੋਂ ਲਿਆ ਨਸ਼ਾ
ਕਿਉਂ ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ
ਇਹਨੇ ਲਿਆਂਦਾ ਭਰਾ ਮੈਂ ਲਿਆਂਦਾ
ਸਮਾਨ ਕਿੱਥੋਂ ਲਿਆ
ਉਹ ਮਹਾਰਾਜ
ਇਹਨੇ ਲਿਆਂਦਾ ਆ।
ਮੈਂ ਲਿਆਈ ਉਹ ਥੋੜ੍ਹਾ
ਲਿਆਉਂਦੇ ਕੀ ਪਤਾ ਕਿੱਥੋਂ ਨੀ
ਚੱਲ ਫੇਰ ਥਾਣੇ ਚੱਲ
ਲਿਆਇਆ ਹਾਂ
ਕਿੱਥੋਂ ਲਿਆਉਂਦੇ
ਓਏ ਕ- ਕਰ ਸਾੜ ਗੱਡੀ ਕਰ ਸਾੜ
ਜਾ ਤੂੰ ਇੱਥੇ ਲੈ ਆ ਪੁਲਿਸ ਵਾਲੇ
ਚੱਲ ਚੱਲ ਲਿਆਉਣਾ ਨੇ ਮੈਂ ਪੁਲਿਸ ਚੱਲ
ਚਲੋ ਛੱਡੋ ਫਿਰ ਜਨਾਬ
ਲੈ ਗਏ ਆ ਜਾ ਕੋਈ
ਟੀਕਾ ਕਿੱਥੇ ਫੜਾ ਟੀਕਾ
ਅੱਜ ਕੱਲ ਸਮਾਂ ਹੀ ਮਾੜਾ
ਕਿਉਂ ਕਿਉਂ ਫੜਾਈਏ ਕਿਹੜੀ
ਆ ਛੱਡੀ ਦਾ
ਨਹੀਂ ਨਹੀਂ ਇੱਕ ਮਿੰਟ ਬਾਪੂ ਇੱਕ ਮਿੰਟ ਰੁਕ ਰੁਕ ਇੱਕ ਮਿੰਟ।
ਖੁਸ਼ੀ ਚ ਫੜਾਈ ਹੈ ਪੈਸੇ ਖਰਚੇ ਆਏ ਯਾਰ ਮੈਨੂੰ ਤੋੜ ਲੱਗੀ
ਉਹ ਅੱਜ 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 ਕੱਲ ਉਹ ਦਸ ਕੀ ਆ ਅਦ ਹੈ ਆ
ਨਹੀਂ ਨਹੀਂ ਬਾਪੂ ਇੱਕ ਮਿੰਟ ਰੁਕ ਉਹ ਮੇਰੇ ਨਾਲ ਹੀ ਆਇਆ ਉਹ ਮੇਰੇ ਨਾਲ ਹੀ ਆਇਆ ਉਹ ਆ ਮੇਰੇ ਨਾਲ ਹੀ ਉਹ ਆਹੋ ਸਮਾਨ ਕਿੱਥੋਂ ਲਿਆਈ ਇਹ ਰਸ
ਮੇਰੇ ਡਾਂਗਾ ਮਾਰੀ ਜਾਂਦਾ ਕੌਣ ਆਇਆ ਤੇ ਫਿਰ ਕੀ ਤੇਰੇ ਨਾਲ ਆਇਆ ਤੇ ਉਹਨੇ ਪੁੱਛਿਆ ਵਾ ਤੇ ਮੈਂ ਦੱਸਿਆ ਜਿੱਥੋਂ ਮਰਜ਼ੀ ਲਿਆਂਦਾ ਹੋਵੇ।
ਆ ਵੇਖੋ ਜੀ ਆ ਸੋਫਟੀ ਰੋਡ ਅੰਮ੍ਰਿਤਸਰ ਦੀ ਵੀਡੀਓ ਆ ਵੇਖੋ ਆਹ।
ਕਿ ਅੱਜ ਕੱਲ ਦੁਨੀਆਦਾਰੀ ਦਾ ਬੇੜਾ ਗਰਕ ਹੋਇਆ।